ਮੋਟਰਸਾਈਕਲ ਦੀ ਕੀ ਕਿੰਨੀ ਦੀ ਮੰਗਲਸ਼੍ਰੀ ਅਨੰਦਪੁਰ ਸਾਹਿਬ ਮੁੱਖ ਮਾਰਗ ਉਤੇ ਵੱਧ ਰਹੇ ਟ੍ਰੈਫਿਕ ਅਤੇ ਹੋ ਰਹੀਆਂ ਲਗਾਤਾਰ ਦੁਰਘਟਨਾਵਾਂ ਨੂੰ ਲੈ ਕੇ ਜਿੱਥੇ ਕੀਮਤੀ ਜਾਨਾਂ ਜਾ ਰਹੀਆਂ ਨੇ ਉੱਥੇ ਹੀ ਰਾਹੀਰ ਗੰਭੀਰ ਰੂਪ ਚ ਜ਼ਖਮੀ ਵੀ ਹੋ ਰਹੇ ਨੇ ਜਿਸ ਨੂੰ ਲੈ ਕੇ ਮੰਗ ਕੀਤੀ ਜਾ ਰਹੀ ਸੀ ਕਿ ਮੁੱਖ ਮਾਰਗ ਦੇ ਉਤੇ ਵਾਹਨ ਦੀ ਰਫ਼ਤਾਰ ਤੇ ਨਕੇਲ ਕੱਸੀ ਜਾਵੇ ਕਿਉਂਕਿ ਤੇਜ਼ ਰਫ਼ਤਾਰ ਤੇ ਓਵਰਟੇਕਿੰਗ ਦੇ ਚੱਲਦਿਆਂ ਹਾਦਸਿਆਂ ਚ ਵਾਧਾ ਲਗਾਤਾਰ ਹੋ ਰਿਹਾ ਹੈ ਜਿਸ ਨੂੰ ਲੈ ਕੇ ਪੁਲਿਸ ਨੇ ਹਰਕਤ ਵਿੱਚ ਆਉਂਦੇ ਹੋਏ ਹੁਣ ਨੰਗਲ ਸ਼੍ਰੀ ਅਨੰਦਪੁਰ ਸਾਹਿਬ ਮੁੱਖ ਮਾਰਗ ਉਤੇ ਸਪੀਡ ਗਨ ਲਾ ਕੇ ਤੇਜ਼ ਰਫ਼ਤਾਰ ਵਾਹਨ ਚਾਲਕਾਂ ਦੇ ਚਲਾਨ ਕੱਟਨੇ ਸ਼ੁਰੂ ਕਰ ਦਿੱਤੇ ਨੇ ਤੇ ਅੱਗੇ ਤੋਂ ਵਾਹਨ ਚਾਲਕਾਂ ਨੂੰ ਰਫ਼ਤਾਰ ਤੇ ਨਿਯੰਤਰਣ ਰੱਖਣ ਦੀ ਗੱਲ ਕਹੀ ਜਾ ਰਹੀ ਹੈ। ਇਸ ਸੰਬੰਧ ਵਿੱਚ ਜ਼ਿਆਦਾ ਜਾਣਕਾਰੀ ਦਿੰਦੇ ਹੋਏ ਐਸਆਈ ਟ੍ਰੈਫਿਕ ਮਹਿੰਦਰ ਸਿੰਘ ਨੇ ਦੱਸਿਆ ਕਿ ਉੱਚ ਅਧਿਕਾਰੀਆਂ ਦੇ ਦਿਸ਼ਾ ਨਿਰਦੇਸ਼ ਹੇਠ ਤੇਜ਼ ਰਫ਼ਤਾਰ ਵਾਹਨਾਂ ਤੇ ਨਿਰੰਤਰ ਨਿਗਰਾਨੀ ਬਣਾਈ ਜਾ ਰਹੀ ਹੈ ਤੇ ਤੇਜ਼ ਰਫ਼ਤਾਰ ਤੇ ਗਲਤ ਓਵਰਟੇਕਿੰਗ ਕਰ ਰਹੇ ਰਹਿ ਵਾਹਨਾ ਦੇ ਚਲਾਨ ਕੱਟੇ ਜਾ ਰਹੇ ਨੇ ਤੇ ਇਸ ਮੁਹਿੰਮ ਨੂੰ ਲਗਾਤਾਰ ਜਾਰੀ ਰੱਖਿਆ ਜਾਵੇਗਾ। ਦੇਖੋ ਪੂਰੀ ਰਿਪੋਰਟ ਪੀਬੀ ਪ੍ਰਾਈਮ ਅਪਡੇਟ ਦੇ ਲਈ ਗगन ਪੰਬਰਾ ਦੀ ਰਿਪੋਰਟ ਮੈਂ ਕਹਿੰਦਾ ਜੀ ਇਹਨਾ ਵਧੀਆ ਲੱਗ ਰਿਹਾ ਦਾ ਕਿਉਂਕਿ ਇਹਦੇ ਨਾਲ ਤਾਂ ਇੱਕ ਤਾਂ ਸਪੀਡ ਲਿਮਟ ਕੰਟਰੋਲ ਹੋਊਗੀ ਜੀ ਇੱਕ ਤਾਂ ਇਹ ন্যাਚਰਲੀ ਇਹ ਸੜਕ ਇੰਨੀ ਖੂਨੀ ਬਣ ਚੁੱਕੀ ਜਿਹਦੇ ਵਿੱਚ ਕੀ ਡੇਲੀ ਐਕਸੀਡੈਂਟ ਹੋ ਰਹੇ ਲੋਕ ਓਵਰਟੇਕ ਕਰਦੇ ਕੋਈ ਗਲਤ ਡਰਾਈਵਿੰਗ ਕਰਦਾ ਕੋਈ ਕਿੱਦਾਂ ਜਾ ਰਿਹਾ ਕੋਈ ਕਿੱਦਾਂ ਜਾ ਰਿਹਾ ਇਹਦੇ ਨਾਲ ਬੜੀ ਨਫ ਹੋਊਗੀ ਜੀ ਸਾਨੂੰ ਬਹੁਤ ਵਧੀਆ ਲੱਗਾ ਇਹਨਾਂ ਦਾ ਸਾਨੂੰ ਬਹੁਤ-ਬਹੁਤ ਧੰਨਵਾਦ ਕਰਦੇ ਆਪਾਂ ਨਾ ਇਸ ਕੰਮ ਕਰਨ ਅਸੀਂ ਪਹਿਲੇ ਵੀ ਕਈ ਵਾਰੀ ਇਹ ਖਾਣਾ ਚਾਰਜੀ ਹੋਰਾਂ ਨੂੰ ਮੰਗ ਕੀਤੀ ਸੀਗੀ ਵੀ ਇਹ ਇਸ ਸੜਕ ਤੇ ਕੈਮਰਾ ਲਾਇਆ ਜਾਵੇ ਤਾਂ ਕਿ ਸਪੀਡ ਲਿਮਿਟ ਕੰਟਰੋਲ ਕੀਤੀ ਜਾਵੇ ਤਾਂ ਇਹ ਅੱਜ ਇਹਨਾਂ ਨੇ ਲਾਇਆ ਤੇ ਅਸੀਂ ਦੇਖਿਆ ਤੇ ਇਸ ਚੀਜ਼ ਨਾਲ ਬਹੁਤ ਪ੍ਰਭਾਵ ਪੈ ਰਿਹਾ ਹਰ ਇੱਕ ਬੰਦਾ ਆਪਣੀ ਲਾਈਨ ਤੇ ਹਰ ਇੱਕ ਚੀਜ਼ ਨੂੰ ਦੇਖ ਕੇ ਅਨੁਸ਼ਾਸਨ ਦੇ ਹਸਾਰ ਨਾਲ ਚੱਲ ਰਿਹਾ ਜੀ ਇਹ ਬਹੁਤ ਵਧੀਆ ਸ਼ਲਾਘਾ ਜੋ ਇਹਦਾ ਕਦਮ ਹੈ ਜੀ ਬਹੁਤ ਮਿਹਰ ਬਿਲਕੁਲ ਸਪੀਡ ਗਨ ਰੈਗੂਲਰ ਲਾਣੀ ਚਾਹੀਦੀ ਤਾਂ ਜੋ ਹਰ ਇੱਕ ਬੰਦਾ ਅਨੁਸ਼ਾਸਨ ਦੇ ਅਧੀਨ ਚੱਲੇ ਕਿਉਂਕਿ ਇਹ ਸਿੰਗਲ ਰੋਡ ਹੈ ਇੱਥੇ ਓਵਰਟੇਕਿੰਗ ਵਗੈਰਾ ਬਹੁਤ ਹੁੰਦੀ ਤੇ ਹਾਈ ਸਪੀਡ ਬਹੁਤ ਚੱਲਦੀ ਹੈ ਇਸ ਕਰਕੇ ਐਕਸੀਡੈਂਟ ਬਹੁਤ ਹੋ ਰਹੇ ਜੀ ਮਨਜੁਗ ਐਸਐਸਪੀ ਸਾਹਿਬ ਰੂਪਨਗਰ ਦੇ ਦਿਖਾ ਨਿਰਦੇਸ਼ਾਂ ਹੇਠ ਜਿਹੜੀ ਇਹ ਬਹੁਤ ਵੱਡੀ ਕਾਰਵਾਈ ਕੀਤੀ ਜਾ ਜਾ ਰਹੀ ਹੈ ਸੜਕੀ ਹਾਦਸਿਆਂ ਨੂੰ ਰੋਕਣ ਲਈ ਇਹ ਬਹੁਤ ਵੱਡਾ ਉਪਰਾਲਾ ਹੈ ਕਿ ਜਿਹੜਾ ਸਪੀਡ ਲਿਮਟ ਦੇ ਚਲਾਨ ਹੈਗੇ ਆ ਉਹ ਅੱਜ ਵੱਡੀ ਤਦਾਦ ਵਿੱਚ ਕੀਤੇ ਜਾ ਰਹੇ ਆ ਤਾਂ ਕਿ ਸੜਕੀ ਹਾਦਸਿਆਂ ਨੂੰ ਠੱਲ ਪਾਈ ਜਾ ਸਕੇ ਨੰਗਲ ਟੂ ਲੈ ਕੇ ਅਨੰਦਪੁਰ ਸਾਹਿਬ ਤੱਕ ਜਿਹੜੇ ਕਿ ਰੂਟੀਨ ਦੇ ਵਿੱਚ ਬਹੁਤ ਹਾਸੇ ਹੁੰਦੇ ਆ ਦਿਨ ਪ੍ਰਤੀ ਦਿਨ ਸੋ ਇਹਨਾਂ ਤੇ ਕਾਬੂ ਪਾਉਣ ਵਾਸਤੇ ਐਸਐਸਪੀ ਸਾਹਿਬ ਨੇ ਜਿਹੜੇ ਮਨਜੁਗ ਸਾਡੇ ਉਹਨਾਂ ਨੇ ਇਹ ਉਪਰਾਲਾ ਕੀਤਾ ਕਿ ਉਸ ਜਗ੍ਹਾ ਤੇ ਜਗਾ ਜਗਾ ਤੇ ਜਾ ਕੇ ਸਪੀਡ ਲਿਮਟ ਦੇ ਚਲਾਨ ਕੀਤੇ ਜਾਣ ਤੇ ਜਿਹੜੀ ਸਪੀਡ ਲਿਮਟ ਕੰਟਰੋਲ ਦੇ ਵਿੱਚ ਆਵੇ ਸੋ ਅੱਜ ਦਾ ਜਿਹੜਾ ਬਹੁਤ ਵੱਡਾ ਮਿਸ਼ਨ ਸੀਗਾ ਇਹ ਇਹਦੇ ਵਿੱਚ ਅਸੀਂ ਹੁਣ ਤੱਕ ਦੇ 10-12 ਚਲਾਨ ਕੀਤੇ ਤੇ ਸ਼ਾਮ ਤੱਕ ਜਿਹੜਾ ਮਿਸ਼ਨ ਹੈ ਜਾਰੀ ਰਹੂਗਾ ਜਿਹੜੇ ਟਰੱਕਸ ਹੈਗੇ ਆ ਟਰੱਕਸ ਵਗੈਰਾ ਉਹਨਾਂ ਦੀ 60 ਦੀ ਜੇ ਹਵਾਬ ਹੈਗੇ ਆ ਤਾਂ ਉਹਨਾਂ ਦੇ ਚਲਾਨ ਹੋਊਗਾ ਜਿਹੜੀ ਛੋਟੀ ਗੱਡੀ ਹੈ ਕਾਰਾਂ ਵਗੈਰਾ ਉਹਨਾਂ ਦਾ 80 ਤੋਂ ਹਵਾਬ ਹੋਊਗੀ ਅਗਰ ਸਪੀਡ ਉਹਨਾਂ ਦੇ ਜਿਹੜੇ ਹੈ ਉਹ ਸਪੀਡ ਲਿਮਟ ਤੇ ਚਲਾਨ ਕੀਤੇ ਜਾ ਰਹੇ ਇਹ ਲਈ ਹੈਗੀ ਜੀ ਅਸੀਂ ਇਸ ਵਕਤ ਡਰੋਲੀ ਪਿੰਡ ਦੇ ਨੇੜੇ ਖੜੇ ਆਂ ਡਰੋਲੀ ਔਰ ਪਨੁਪੜੀ ਦੇ ਵਿਚਕਾਰ ਸੋ ਅੱਗੇ ਜਾ ਕੇ ਜਿਹੜਾ ਹੈਗਾ ਮਹਿਤਪੁਰ ਦੇ ਨੇੜੇ ਇਹ ਜਿਹੜੀ ਹੈ ਮਹਿਮ ਸਾਡੀ ਅੱਗੇ ਤੱਕ ਜਾਰੀ ਰਹੂ ਸ਼ੁਰੂ ਅਸੀਂ ਕੀਰਤ ਸੌਰੀ ਆਪਣੇ ਗੰਗੂਆੜ ਤੋਂ ਸ਼ੁਰੂ ਕੀਤੀ ਸੀ ਜਿਹੜੀ ਇਹ ਕਿ ਮਹਿਤਪੁਰ ਤੱਕ ਹਿਮਾਚਲ ਦੇ ਬਾਰਡਰ ਤੱਕ ਜਾਰੀ ਰਹੂ ਕਿ ਨਹੀਂ ਇਹ ਰੂਟੀਨ ਦੇ ਵਿੱਚ ਅੱਗੇ ਹੋਊਗੀ ਸਪੀਡ ਲਿਮਿਟ ਜਿੰਨੀ ਵੀ ਹੈ ਉਹਨਾਂ ਦੇ ਜਦੋਂ ਤੱਕ ਸਪੀਡ ਹਾਲ ਕਰਕੇ ਹਾਸਿਆਂ ਤੇ ਕੰਟਰੋਲ ਨਹੀਂ ਕੀਤਾ ਜਾ ਸਕਦਾ ਉਦੋਂ ਤੱਕ ਇਹ ਜਾਰੀ ਰੋ